ਅਕਾਲ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਅੱਜ ਦੇ ਬਲੌਗ ਦੀ ਸ਼ੁਰੂਆਤ ਆਪਾਂ ਕਰਨ ਲੱਗੇ ਆਂਗੇ ਤੇ ਅਸੀਂ ਜਾ ਰਹੇ ਹਾਂਗੇ ਡੇਰਾ ਸਤਿਗੁਰ ਤੂੰ ਦੇ ਡੇਰੇ ਤੇ। ਈਲਵਾਲ ਡੇਰਾ ਗਾ ਦੋਸਤੋ, ਤਿੰਨ ਦਿਨ ਡੇਰਾ ਭਰਦਾ, ਬਹੁਤ ਵਧੀਆ ਹੈਗਾ। ਉਹਨਾਂ ਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਈਲਵਾਲ ਹੈਗਾ ਜਿਹੜਾ ਗੁਰਤੇਜ ਚਿੱਤਰਕਾਰ ਨਹੀਂ ਹੈਗਾ।
ਅੱਜ ਮੈਂ ਬਿਜਲੀ ਜਮੀ ਨਹੀਂ ਗਈ ਉੱਧਰ।
ਕਟੰਬ ਸੋ ਪ੍ਰੀਤ ਕਰੇ, ਖਾਵੇ ਭੋਗੇ ਸੁਣ ਸੁਣ ਦੇਖੇ, ਪਹਿਰ ਦਿਖਾਵੇ।
ਕੋਈ ਅੜਿੱਲ। ਸੁਣ ਤੁਮ ਜੋ ਜੈ ਸਰਸ ਨਾ ਪਾਵੀ, ਸੁਣ ਰਾਜ ਚਤੁਰਤਾਵੀ। ਦੁਖ ਦਰਦ ਭਉ ਨਿਕਟ ਨਾ ਤਨ ਨਰਕ ਰਾਇਆ, ਕੀ ਏਕ ਵਾਰ ਚੌਪਈ ਕੋ ਕੈ ਚੌਪਈ।
ਸਾਈਡ।
ਕਾਹਦੇ ਚਿੱਤਰ ਦੇ।
ਹੁੰਦਾ।
ਆਪਣੀ ਵੀ ਸਾਰਿਆਂ ਦੀ ਲੈ ਲਾ ਬਲੌਗ 'ਚ, ਫਿਰ ਪਤਾ ਵੀ ਲੱਗੂ ਵੀ ਹਾਂ।
ਹਨੇਰਾ ਹੋ ਗਿਆ ਹੁਣ।
ਬਣ ਗਿਆ ਬਲੌਗ।
ਕਰਾਂਗੇ ਆ ਕੁਆਲਿਟੀ ਦਾ ਜ਼ਰੂਰ ਲੈ ਲਈ ਕਦਾ ਤੁਹਾਡਾ ਪੂਰਾ।
ਹੋ ਗਈ, ਹੋ ਗਈ, ਹੋ ਗਈ। ਚੱਲੂ ਓਏ, ਮੈਂ ਕਹਣਾ ਇਹ
ਚੱਲੂਗਾ। ਆਓ ਚੱਲ ਆਉਂਦੇ ਨੇ ਓਏ।
ਹੁਣ ਪੜਾਕੇ ਵੀ ਕੱਢ ਕੇ ਜਾਂ ਜਾਂ ਲਵੇ ਲੱਗੀ ਜਾਂਦੇ ਆ।